ਯਾਰ ਘੰਟਾ ਹੋ ਗਿਆ ਤਿਆਰ ਹੋਈ ਜਾਂਦੀ ਨੂੰ, ਦੱਸ ਇੰਨਾ ਟਾਈਮ ਲੱਗਦਾ ਹੁੰਦਾ? ਕਿੰਨੇ ਥਾਈਂ ਹੋ ਕੇ ਵੀ ਮੁੜਨਾ ਹੈ। ਉਹਦੇ ਨੂੰ ਪੱਠਿਆਂ ਧਾਰਿਆਂ ਦਾ ਟਾਈਮ ਹੋ ਜਾਊਗਾ। ਵੇਖਾਂ ਕੀ ਕਰੀ ਜਾਂਦੀ ਹੈ। ਤਾਂ ਬੁੜੀਆਂ ਦਾ ਨਿਕਲਣਾ ਵੀ ਨਾ, ਪਹਿਲਾਂ ਇਧਰੋਂ ਨਹੀਂ ਨਿਕਲਦੀਆਂ, ਮੁੜ ਕੇ ਪੇਕਿਆਂ ਤੋਂ ਨਹੀਂ ਨਿਕਲਦੀਆਂ। ਉਹ ਆ ਜਾ ਹੁਣ, ਘੰਟਾ ਹੋ ਗਿਆ ਤੈਨੂੰ ਤਿਆਰ ਹੋਈ ਜਾਂਦੀ ਨੂੰ, ਤੇਰੇ ਨਾਲ ਮਗਰੋਂ ਲੱਗ ਕੇ ਮੈਂ ਤਿਆਰ ਹੋ ਗਿਆ।
ਆ ਗਈ ਆ ਗਈ। ਚਲੋ ਆ।
ਆਹ ਕੀ ਕੁਛ ਹੈ?
ਇਹ ਡੱਬੇ ਆ ਤੇ ਵਿੱਚ ਰੱਖੜੀ ਆ ਤੇ ਮੈਂ ਆਪਦਾ ਸਮਾਨ ਰੱਖ ਲਿਆ।
ਹੁਣ ਸਾਰਾ ਸਮਾਨ ਲੈ ਲਿਆ ਨਾ?
ਸਾਰਾ ਸਮਾਨ ਲੈ ਲਿਆ। ਦੇਖੋ ਮੈਂ ਸੋਹਣੀ ਲੱਗਦੀ ਆ?
ਮੁੜ ਕੇ ਰਾਹ 'ਚ ਕਿਵੇਂ ਸੋਹਣੀ ਤਾਂ ਤੂੰ ਬਹੁਤ ਲੱਗਦੀ ਹੈ ਤੇ ਹੁਣ ਸੋਹਣੀ ਲੱਗਣਾ ਸੀ, ਡੇਢ ਘੰਟਾ ਤਾਂ ਹੋ ਗਿਆ ਤੈਨੂੰ ਖਪੀ ਜਾਂਦੀ ਨੂੰ।
ਮੈਚਿੰਗ ਸੋਹਣੀ ਹੋ ਗਈ ਨਾ ਮੇਰੀ? ਤੁਹਾਡਾ ਕੀ ਹੈ ਦੱਸ, ਤੁਸੀਂ ਤਾਂ ਨਹਾ ਕੇ ਕੱਪੜੇ ਪਾ ਲੈਣੇ ਹੁੰਦੇ ਆ ਤੇ ਮੈਂ ਬੁੜੀਆਂ ਨੂੰ ਕਿੰਨਾ ਕੰਮ ਕਰਨਾ ਪੈਂਦਾ ਦੱਸ, ਕਿੰਨਾ ਮੇਕਅਪ ਵੀ ਕਰਨਾ ਪੈਂਦਾ ਗਾ ਦੱਸ ਸਿਰ ਵਾ।
ਚੱਲ ਚੱਲ ਹੁਣ ਤੂੰ ਗੱਲਾਂ ਨਾ ਮਾਰ, ਉਧਰ ਸ਼ਹਿਰ ਵੇਚ ਦੀ ਜਾਣਾ ਤੇ ਟ੍ਰੈਫਿਕ ਵੀ ਬਹੁਤ ਹੈ।
ਚਲੋ ਚਲੋ, ਜਾਂ ਮੈਨੂੰ ਫੜਾ ਦੇ।
ਹੁਣ ਸਾਰਾ ਸਮਾਨ ਪਾ ਲਿਆ ਸੀ ਨਾ ਵਿੱਚ?
ਸਾਰਾ ਸੰਭਾਲਿਆ ਵਾ। ਪਹਿਲਾਂ ਆਪਾਂ ਨਾ ਵੱਡੇ ਵੀਰੇ ਕੋਲੇ ਚੱਲਾਂਗੇ।
ਉਹ ਕੀ ਯਾਰ ਤੂੰ ਸਾਰਾ ਦਿਨ ਵੱਡਾ ਵੀਰਾ ਵੱਡਾ ਵੀਰਾ ਲਾਈ ਰੱਖਦੀ ਹੈ।
ਉਹਨੇ ਹੁਣ ਕੋਠੀ ਲਈ ਹੈ ਸ਼ਹਿਰ 'ਚ ਤੇ ਆਪਾਂ ਨਾਲੇ ਤਾਂ ਇੰਨੇ ਬਹਾਨੇ ਨਾਲ ਕੋਠੀ ਵੇਖ ਆਵਾਂਗੇ ਤੇ ਨਾਲੇ ਪਹਿਲਾਂ ਆਪਾਂ ਵੀਰੇ ਕੋਲੇ ਚੱਲਾਂਗੇ, ਬਾਅਦ 'ਚ ਆਪਾਂ ਪਿੰਡ ਵਾਲੇ ਵੀਰੇ ਕੋਲ ਚੱਲਾਂਗੇ। ਤੇ ਆਹ ਲਓ ਆਦਾ ਫੋਨ ਫੜ ਲਿਆ ਕਰੋ ਤੁਸੀਂ, ਮੈਨੂੰ ਫੜਾ ਦਿੰਦੇ ਹੋ।
ਉਹਨੇ ਕੱਲ ਦਾ ਫੋਨ ਲਾਇਆ, ਉਹਨੇ ਫੋਨ ਨਹੀਂ ਚੱਕਿਆ। ਇਹ ਕੀ ਪਤਾ ਉਹ ਗਾਂਹ ਘਰੇ ਨਾ ਹੋਣ।
ਉਹ ਕਿਸੇ ਕੰਮ 'ਚ ਹੋ ਸਕਦਾ ਗਾ, ਕੋਈ ਨਹੀਂ ਘਰੇ ਮਿਲ ਜਾਣਗੇ ਆਪਾਂ ਨੂੰ। ਆਪਾਂ ਜਾਵਾਂਗੇ ਪਹਿਲਾਂ ਵੱਡੇ ਵੀਰੇ ਕੋਲੇ, ਭਾਬੀ ਤਾਂ ਘਰੇ ਹੀ ਹੁੰਦੇ ਆ।
ਉਹ ਜਿਹਨੂੰ ਚਾਅ ਹੁੰਦਾ ਨਾ ਆਪੇ ਮੁੜ ਕੇ ਵੀ ਕਾਲ ਕਰ ਲੈਣਾ, ਐਡਾ ਵੀ ਬੰਦਾ ਕੋਈ ਬਿਜ਼ੀ ਨਹੀਂ ਹੁੰਦਾਗਾ।
ਚਲੋ ਤੁਸੀਂ ਚੱਲੋ, ਕੋਈ ਨਹੀਂ, ਨਹੀਂ ਟਾਈਮ ਲੱਗਿਆ ਹੋਣਾ ਚੱਕਣ ਦਾ, ਕਿਸੇ ਕੰਮ 'ਚ ਬਿਜੀ ਹੋਊਗਾ। ਭਾਬੀ ਘਰੇ ਹੁੰਦੇ ਆ, ਚਲੋ ਤੁਸੀਂ।
ਉਹ ਭਾਬੀ ਤਾਂ ਘਰੇ ਹੋਏ, ਗਾਂਹ ਤੇਰਾ ਵੀਰਾ ਵੀ ਘਰੇ ਟੱਕਰੇ।
ਵੀਰਾ ਆ ਜਾਊਗਾ, ਫੋਨ ਕਰ ਦੇਣਗੇ ਭਾਬੀ, ਆ ਜਾਣਗੇ।
ਮਰਜ਼ੀ ਹੈ ਤੇਰੀ।
ਮਸਾਂ ਤਾਂ ਇੰਨੇ ਚਿਰ ਬਾਅਦ ਹੁਣ ਚੱਲੇ ਆਪਾਂ। ਹੁਣ ਤਾਂ ਵੀਰੇ ਦੇ ਘਰੇ ਜਾਣ ਦਾ ਵਿਆਹ ਜਿੰਨਾ ਚਾਅ ਹੋਇਆ ਪਿਆ, ਜਲਦੀ ਜਲਦੀ ਚੱਲ ਹੁਣ।
ਆਹੀ ਹੈ?
ਹਾਂ ਹਾਂ, ਆਹੀ ਆ ਗਲੀ।
ਮੈਨੂੰ ਤਾਂ ਇਹ ਨਹੀਂ ਲੱਗਦੀ ਯਾਰ ਕਿ ਇਹੀ ਹੈ।
ਨਹੀਂ, ਆਹੀ ਗਲੀ ਆ, ਆਹੀ ਆ। ਮੈਨੂੰ ਪਤਾ ਹੋਵੇ ਦੱਸ, ਮੈਂ ਭੁੱਲਣਾ ਨਹੀਂ ਇੱਥੇ ਆਈ ਦਾ।
ਆਵੇ ਨੰਬਰ ਪਲੇਟ ਲੱਗੀ ਆ, ਸ਼ਹਿਰ ਚ ਐਂ ਲਿਖ ਕੇ ਲਾਇਆ ਹੁੰਦਾ, ਘਰ ਭਾਲਣਾ ਸੌਖਾ ਹੋ।
ਮੈਂ ਤਾਂ ਪਹਿਲਾਂ ਹੀ ਅੰਦਾਜ਼ਾ ਲਾ ਲਿਆ ਸੀਗਾ, ਵੇਖ ਐਡੀ ਸੋਹਣੀ ਕੋਠੀ ਮੇਰੇ ਵੀਰ ਦੀ ਹੋਊਗੀ।
ਹਾਂ ਹਾਂ, ਤੇਰੇ ਵੀਰ ਦੀ ਆ।
ਪਤਾ ਨੀ ਘਰੇ ਹੈਗੇ ਕਿ ਨਹੀਂ।
ਉਹ ਆਵੇ ਬਿੱਲ ਲੱਗੀ, ਦੁਪਹਿਰੇ ਅਗਲਾ ਏਸੀ ਛੱਡ ਕੇ ਪੈ ਜਾਂਦਾ।
ਹਾਂ ਸੱਚ, ਭੁੱਲ ਹੀ ਗਏ ਸੀ, ਬਿੱਲ ਵੀ ਲੱਗੀ ਆ।
ਤੈਨੂੰ ਚਾਅ ਹੀ ਵਾਲਾ ਹੋਇਆ ਪਿਆ ਉਹਦੇ ਵੀਰ ਦੀ ਕੋਠੀ ਆਉਣ ਦਾ। ਖੜ ਜਾ, ਆਉਂਦੇ ਹੋਣਗੇ, ਕਾਹਲੀ ਕਾਹਤੋਂ ਕਰਦੀ ਐ?
ਮੈਂ ਕਿਹਾ ਸੀ ਵੇਖ ਲਾਂ, ਵੇ ਦਿਖਦਾ ਹੀ ਨਹੀਂ ਵਿੱਚ ਕੋਈ।
ਆ ਜਾਂਦੇ ਆ।
ਕੌਣ ਹੈ? ਇੰਨਾ ਗੇਟ ਖੜਕਾਈ ਜਾਂਦੇ ਹੋ, ਬੈਲ ਤੇ ਹੀ ਬੈਠ ਗਏ।
ਸਤਿ ਸ਼੍ਰੀ ਅਕਾਲ ਭਾਬੀ।
ਆ ਜਾਓ। ਅੰਦਰ ਪੋਚਾ ਲੱਗਿਆ ਹੋਇਆ ਤੇ।
ਠੀਕ ਹੈ ਭਾਬੀ ਜੀ।
ਹਾਂਜੀ, ਬੈਠੋ ਇੱਥੇ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਬਹਿ ਜਾਓ ਤੁਸੀਂ ਵੀ।
ਕਿੰਨੀ ਗਰਮੀ ਹੋ ਗਈ।
ਹਮ, ਗਰਮੀ ਤਾਂ ਬਹੁਤ ਹੋਈ ਪਈ ਆ। ਕੋਠੀ ਤਾਂ ਬਹੁਤ ਸੋਹਣੀ ਪਾ ਲਈ ਵੀਰ ਨੇ।
ਸ਼ਹਿਰ ਦਾ ਕਾਹਦਾ ਰਹਿਣ ਹੁੰਦਾ ਜੀ, ਕੰਧਾਂ ਦਾ ਹੀ ਸੇਕ ਮਾਰੀ ਜਾਂਦਾ। ਮੋਟਰਸਾਈਕਲ ਤੇ ਤਾਂ ਆਉਂਦੇ, ਹਵਾ ਲੱਗਦੀ ਸੀ ਮਾੜੀ ਮੋਟੀ।
ਕੀ ਕਰਨ ਫਿਰ, ਫਿਰ ਮਜਬੂਰੀ ਹੋ ਜਾਂਦੀ ਨਾ, ਡਿਊਟੀ ਤੇ ਜਾਣਾ ਆਉਣਾ ਰੋਜ਼ ਦਾ ਔਖਾ ਹੋ ਜਾਂਦਾ ਪਿੰਡਾਂ 'ਚ ਆਉਣਾ। ਫਿਰ ਉਹਨੇ ਤਾਂ ਇੱਥੇ ਹੀ ਰਹਿਣਾ ਸੀ ਸ਼ਹਿਰ 'ਚ। ਤੇ ਬੱਚਿਆਂ ਦੀ ਪੜ੍ਹਾਈ ਦਾ ਵੀ ਔਖਾ ਗਾ।
ਆਪਣੇ ਵਰਗਿਆਂ ਦਾ ਰਹਿਣਾ ਆਪਣੇ ਵਰਗਿਆਂ ਨੂੰ ਤਾਂ ਔਖਾ ਹੀ ਆ, ਉਹਨਾਂ ਨੇ ਖੁੱਲੇ ਡੁੱਲੇ ਚ ਕੱਟਿਆ।
ਆਪਾਂ ਆਪਾਂ ਨੂੰ ਤਾਂ ਔਖਾ ਹੀ ਆ, ਪਿੰਡਾਂ ਵਾਲਿਆਂ ਨੂੰ ਔਖਾ ਲੱਗਦਾ ਸ਼ਹਿਰ 'ਚ ਰਹਿਣਾ।
ਦੇਖ ਲਓ ਪਿੰਡਾਂ ਵਾਲਿਆਂ ਦੀ ਅਕਲ, ਮੂੰਹ ਚੱਕਿਆ ਤੇ ਆ ਗਏ। ਘੱਟੋ ਘੱਟ ਫੋਨ ਤਾਂ ਕਰ ਦਿੰਦੇ ਆਉਣ ਲੱਗੇ। ਹਲੋ।
ਹੋਰ ਭਾਬੀ, ਵੀਰਾ ਠੀਕ ਸੀ?
ਹਾਂਜੀ ਵਧੀਆ।
ਹੋਰ ਮੇਰਾ ਭਤੀਜਾ ਕਿੱਥੇ ਆ?
ਉਹ ਟਿਊਸ਼ਨ ਗਿਆ ਹੋਇਆ, ਆ ਜਾਏਗਾ। ਤੁਹਾਨੂੰ ਤਾਂ ਵੈਸੇ ਘੱਟ ਗਰਮੀ ਲੱਗਦੀ ਹੈ, ਮੈਨੂੰ ਤਾਂ ਬਾਹਰ ਗਰਮੀ ਬਹੁਤ ਲੱਗਦੀ ਹੈ। ਆ ਜਾਓ ਅੰਦਰ, ਆ ਜਾਓ ਅੰਦਰ, ਬੈਠਨੇ ਆਪਾਂ ਇੱਥੇ। ਆ ਜਾਓ। ਮਨਜੀਤ ਰੁਕੋ, ਇੱਥੇ ਸ਼ੂਜ਼ ਵਗੈਰਾ ਉਤਾਰ ਦੋ, ਅੰਦਰ ਨਾ ਡਸਟਿੰਗ ਜੀ ਵਾਲੀ ਹੋ ਜਾਏਗੀ ਫਿਰ। ਆ ਜਾਓ ਅੰਦਰ, ਆ ਜਾਓ, ਆ ਜਾਓ।
ਬੈਠੋ। ਸਾਰਾ ਟੈਂਪਰੇਚਰ ਦਾ ਸੈੱਟ ਕਰ ਦਿੰਦੀ ਸੀ।
ਭਾਬੀ, ਵੀਰਾ ਨਹੀਂ ਦੀਦਾ, ਕਿੱਥੇ ਵੀਰਾ?
ਤੁਸੀਂ ਇਨਫੋਰਮ ਕਰਕੇ ਨਹੀਂ ਆਏ?
ਫੋਨ ਤਾਂ ਮੈਂ ਕੀਤਾ ਸੀ ਤੇ ਫੋਨ ਮੇਰਾ ਚੱਕਿਆ ਨਹੀਂ। ਮੈਂ ਕਿਹਾ ਅੱਜ ਛੁੱਟੀ ਹੋਊਗੀ, ਵੀਰਾ ਘਰੇ ਮਿਲ ਜੂਗਾ।
ਨਹੀਂ, ਅੱਜ ਤਾਂ ਉਹ ਕਿਸੇ ਦੋਸਤ ਦੀ ਪਾਰਟੀ ਤੇ ਗਏ ਨੇ ਤੇ ਸ਼ਾਮ ਤੱਕ ਹੀ ਘਰੇ ਆਉਣਗੇ।
ਮੈਂ ਤਾਂ ਸੋਚਿਆ ਮੈਂ ਕਿਹਾ ਛੁੱਟੀ ਆ, ਚਲੋ ਮੈਂ ਮਿਲ ਆਉਂਗੀ, ਨਾਲੇ ਮੈਂ ਰੱਖੜੀ ਬੰਨ੍ਹਣ ਆਉਂਗੀ। ਮੈਂ ਰੱਖੜੀ ਲੈ ਕੇ ਆਈ ਸੀ। ਭਾਬੀ, ਇੱਕ ਵਾਰੀ ਫੋਨ ਕਰਕੇ ਪੁੱਛ- ਪੁੱਛੋ ਤੁਸੀਂ ਕਦੋਂ ਕੁ ਆਉਣਗੇ ਵੀਰੇ।
ਫੋਨ ਤਾਂ ਮੈਂ ਲਾ ਕੇ ਪੁੱਛ ਲੈਂਦੀ ਹਾਂ, ਬਟ ਉਹ ਇੰਨੇ ਛੋਟੇ ਜਿਹੇ ਕੰਮ ਪਿੱਛੇ ਆਪਣੀ ਪਾਰਟੀ ਛੱਡ ਕੇ ਤਾਂ ਨਹੀਂ ਆ ਸਕਦੇ। ਕੋਈ ਗੱਲ ਨਹੀਂ, ਮੈਂ ਪੁੱਛ ਲੈਂਦੀ ਉਹਨਾਂ ਨੂੰ ਫੋਨ ਕਰਕੇ। ਵੈਸੇ ਹਫ਼ਤੇ 'ਚ ਇੱਕ ਵਾਰੀ ਤਾਂ ਛੁੱਟੀ ਮਿਲਦੀ ਉਹਨਾਂ ਨੂੰ ਮਸਾਂ।
ਤੁਸੀਂ ਲਾਓ ਨਾ ਫੋਨ, ਆਉਣਗੇ, ਮੈਂ ਉਹਨਾਂ ਨੂੰ ਦੱਸ ਦਿਓ ਵੀ ਮੈਂ ਰੱਖੜੀ ਬੰਨ੍ਹਣ ਆਈ
ਕੋਈ ਗੱਲ ਨਹੀਂ, ਮੈਂ ਫੋਨ ਲਾ ਕੇ ਪੁੱਛ ਲੈਂਦੀ ਹਾਂ। ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਹਾਂ।
ਠੀਕ ਹੈ।
ਮੈਂ ਤੈਨੂੰ ਸੁਬਾਹ ਹੀ ਕਿਹਾ ਸੀ, ਉਹਨਾਂ ਨੇ ਫੋਨ ਨਹੀਂ ਚੱਕਿਆ।
ਲਾਉਂਦੇ ਆ ਭਾਬੀ ਫੋਨ, ਆ ਜਾਣਗੇ ਵੀਰਾ। ਉਹਨਾਂ ਨੂੰ ਦੱਸ ਦੇਣੀ ਆ ਵੀ ਰੱਖੜੀ ਬੰਨ੍ਹਣ ਆਈ ਆ ਮਨਜੀਤ। ਆਊਗਾ ਵੀਰਾ, ਐ ਨਹੀਂ ਨਹੀਂ ਆਊਗਾ।
ਆਪ ਤਾਂ ਯਸ਼ ਚਲੇ ਗਏ, ਮੈਨੂੰ ਫਸਾ ਗਏ ਇੱਥੇ। ਹਮ। ਕੌਣ ਇਹਨਾਂ ਨਾਲ ਮੱਥਾ ਖਪਾਈ ਕਰੇ? ਅੱਜ ਤਾਂ ਕੰਮ ਵਾਲੀ ਵੀ ਨਹੀਂ ਆਈ। ਚਲੋ, ਮੈਂ ਯਸ਼ ਨੂੰ ਫੋਨ ਕਰਕੇ ਪੁੱਛਦੀ ਹਾਂ ਕਿ ਕਦੋਂ ਤੱਕ ਆਉਣਗੇ। ਹੈਲੋ।
ਹਾਂਜੀ, ਬੋਲੋ।
ਹਾਂਜੀ ਯਸ਼, ਮੈਂ ਬੋਲ ਰਹੀ ਹਾਂ ਜੀ।
ਹਾਂਜੀ ਹਾਂਜੀ।
ਤੁਹਾਡੇ ਦੀਦੀ ਤੇ ਉਹਨਾਂ ਦੇ ਹਸਬੰਡ ਆਏ ਨੇ ਰੱਖੜੀ ਬੰਨ੍ਹਣ। ਦੱਸੋ ਮੈਂ ਕੀ ਕਰਾਂ ਹੁਣ?
ਯਾਰ, ਤੈਨੂੰ ਪਤਾ ਤਾਂ ਮੈਂ ਦੋਸਤ ਦੀ ਪਾਰਟੀ ਤੇ ਗਿਆ ਆ। ਬੜੇ ਆ ਫਾਲਤੂ ਕਰਨ ਵਾਸਤੇ ਮੇਰੇ ਕੋਲ ਟਾਈਮ ਹੈ ਨੀ ਗਾ।
ਦੇਖੋ ਯਸ਼, ਇਹ ਪ੍ਰੋਬਲਮ ਮੇਰੇ ਤੋਂ ਸੋਲਵ ਨਹੀਂ ਹੋ ਰਹੀ ਹੈ, ਠੀਕ ਹੈ ਜੀ?
ਹੂੰ।
ਤੁਸੀਂ ਹੁਣ ਕੁਝ ਵੀ ਕਰੋ, ਇਹਨਾਂ ਤੋਂ ਖਹਿੜਾ ਛਡਾਓ ਮੇਰਾ। ਮੈਂ ਵਿਹਲੀ ਨਹੀਂ ਇਹਨਾਂ ਦੇ ਕੰਮ ਪਿੱਛੇ।
ਹਾਂ ਕਰ ਯਾਰ, ਇੱਕ ਕੰਮ ਕਰ, ਭੈਣ ਨੂੰ ਕਹਿ ਦੇ ਵੀ ਉਹ ਰੱਖੜੀ ਇੱਥੇ ਰੱਖ ਜਾਣਗੇ ਤੇ ਮੈਂ ਸ਼ਾਮ ਨੂੰ ਆ ਕੇ ਬੰਨ੍ਹ ਲੂੰਗਾ।
ਹੂੰ। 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 ਓਕੇ।
ਤੇ ਪੰਜ ਹਜ਼ਾਰ ਰੁਪਇਆ ਦੇ ਦੀ ਭੈਣ ਨੂੰ, ਨਾਲੇ ਇੱਕ ਸੂਟ ਦੇ ਦੀ।
ਠੀਕ ਹੈ ਜੀ। ਓਕੇ। ਨਾਲੇ ਗੱਲ ਸੁਣੋ, ਹੈਲੋ।
ਤੇ ਹਾਂਜੀ ਹਾਂਜੀ।
ਪਾਰਟੀ ਤੇ ਤਾਂ ਜ਼ਰੂਰ ਗਏ ਹੋ, ਪਰ ਜ਼ਿਆਦਾ ਡਰਿੰਕ ਨਾ ਕਰਿਓ।
ਕੋਈ ਨੀ ਕੋਈ ਨੀ, ਤੇ ਮੈਨੂੰ ਵਾਰ ਵਾਰ ਫੋਨ ਕਰਕੇ ਨਾ ਡਿਸਟਰਬ ਨਾ ਕਰੋ, ਮੈਂ ਦੋਸਤ ਨਾਲ ਬੈਠਾ ਹਾਂ, ਠੀਕ ਹੈ?
Okay okay okay.
Okay okay.
Okay.
ਹਲੋ ਚਲੋ।
ਲੈ ਲਾ ਮੰਮੀ।
ਭਾਬੀ, ਤੁਸੀਂ ਨੀ ਚਾਹ ਪੀਂਦੇ?
ਨਹੀਂ ਨਹੀਂ, ਮੈਂ ਗ੍ਰੀਨ ਟੀ ਪੀਣੀ ਹੈ, ਮੈਂ ਡਾਈਟ ਤੇ। ਲਓ ਜੀ।
ਬਸ ਇੰਨੇ ਪੈਸੇ ਦੀ ਕੀ ਲੋੜ ਸੀਗੀ ਜੀ? ਆ ਲੈ ਲੈ ਪੈਸੇ। ਚਾਹ ਦਾ ਸਵਾਦ ਸੀ ਨਾ।
ਹਾਂ ਬਹੁਤ।
ਆ ਗਿਆ ਮੇਰਾ ਬੇਟਾ?
ਹਾਂ, ਮੇਰਾ ਪੁੱਤ ਐਡਾ ਹੋ ਗਿਆ।
Mom, who are they?
ਬੇਟਾ, ਅੰਕਲ ਆਂਟੀ।
Oh.
ਹਾਂ ਮੇਰਾ ਪੁੱਤ, ਅੰਕਲ ਆਂਟੀ ਨਹੀਂ ਪੁੱਤ, ਮੈਂ ਤੇਰੀ ਭੂਆ ਹਾਂ।
ਤੇ ਮੈਂ ਤੇਰਾ ਫੁੱਫੜ ਆ।
ਹੈਂ?
ਗੱਭਰੂ ਹੋ ਗਿਆ ਹੁਣ।
ਦੀਦੀ, ਇੱਦਾਂ ਨਾ ਸਿਖਾਓ ਬੱਚੇ ਨੂੰ ਨਾ ਇੱਥੇ।
ਦਿਓ ਤੇ ਆ ਮਠਿਆਈ ਆ।
ਰੱਖੜੀ ਤਾਂ ਚਲੋ ਮੈਂ ਫੜ ਲੈਣੀ ਹੈ, ਪਰ ਸਾਡੇ ਮਿੱਠਾ ਨਾ ਕੋਈ ਖਾਂਦਾ ਨਹੀਂ, ਕਿਉਂਕਿ ਮੈਂ ਡਾਈਟ ਤੇ ਚੱਲ ਰਹੀ ਹਾਂ, ਇਹਨਾਂ ਨੂੰ ਸ਼ੂਗਰ ਹੈ। ਕੋਈ ਨਹੀਂ, ਚਲੋ ਕੋਈ ਗੱਲ ਨਹੀਂ, ਮੈਂ ਆਪਣੀ ਕੰਮ ਵਾਲੀ ਨੂੰ ਦੇ ਦੂੰਗੀ ਇਹ, ਕੋਈ ਗੱਲ ਨਹੀਂ।
ਮਨਜੀਤ, ਤੁਸੀਂ ਬੈਠਣਾ ਕਿ ਜਾਣਾ? ਐਕਚੁਅਲੀ ਮੈਂ ਜਿਮ ਜਾਣਾ।
ਨਹੀਂ ਭੈਣੇ, ਅਸੀਂ ਲੇਟ ਹੁੰਨੇ ਆ, ਅਸੀਂ ਵੀ ਚੱਲਦੇ ਹੁਣ। ਚੱਲੀਏ ਮਨਜੀਤ?
ਮੰਮੀ, ਬੱਸ ਕਰ।
ਪੁੱਤ ਰੁਕ ਜਾ, ਤੇਰੀ ਭੂਆ ਆਈ ਜਾਂਦੀ, ਸੋਹਣਾ ਬੜਾ ਸਿਰ ਸੁਵਾ ਲਾ, ਤਿਆਰ ਹੋ ਜਾ, ਲਿਬੜੀ ਨਾ, ਚੰਗਾ?
ਅੱਛਾ, ਭੂਆ ਨੇ ਆਉਣਾ?
ਹਾਂਜੀ।
ਕਦੋਂ ਕੁ ਆਉਣਾ?
ਬਸ ਆਉਣ ਵਾਲੇ ਨੇ, ਆਉਂਦੇ ਹੋਣਗੇ ਤੇਰੇ ਪਾਪਾ, ਉਹਨਾਂ ਤੋਂ ਪੁੱਛਾਂਗੇ ਆਪਾਂ, ਚੰਗਾ? ਠੀਕ। ਆ ਗਏ ਤੁਸੀਂ?
ਹਾਂ।
ਚਾਹ ਲਿਆਵਾਂ, ਪਾਣੀ ਲਿਆਵਾਂ?
ਨਹੀਂ ਨਹੀਂ, ਲੋੜ ਬਸ।
ਅੱਛਾ, ਆਈ ਨੀ ਦੀਦੀ ਹਰੀ ਅਜੇ?
ਮੈਨੂੰ ਲੱਗਦਾ ਨਾ ਉਹ ਸ਼ਹਿਰ ਵਾਲੇ ਪਾਸੇ, ਬਾਈ ਵਾਲੇ ਪਾਸੇ ਜਾ ਰਹੇ ਮੈਨੂੰ ਲੱਗਦਾ।
ਅੱਛਾ।
ਹੂੰ।
ਫਿਰ ਦੀਦੀ ਉਧਰ ਰੱਖੜੀਆਂ ਬੰਨ੍ਹ ਕੇ ਆਊਗੀ ਫਿਰ ਵੱਡੇ ਬਾਈ ਨੂੰ?
ਹਾਂ, ਉਹ ਬੰਨ ਕੇ ਆਉਣਗੇ ਉਧਰ ਤਾਂ।
ਅੱਛਾ।
ਤਾਈਆਂ ਮੈਨੂੰ ਲੱਗਦਾ ਕਵੇਲਾ ਹੋਈ ਜਾਂਦਾ।
ਹਮ, ਵੱਡੇ ਭਾਜੀ ਤਾਂ ਬਹੁਤ ਕੁਝ ਦੇਣਗੇ ਦੀਦੀ ਇਹਨਾਂ ਨੂੰ, ਲੀੜੇ ਵੀ ਦੇਣਗੇ, ਪੈਸੇ ਵੀ ਦੇਣਗੇ। ਤੁਹਾਡੇ ਕੋਲ ਕੁਛ ਹੈਗਾ ਕਿ ਨਹੀਂ?
ਮੇਰੇ ਕੋਲੇ ਹੈਗਾ ਪੰਜ ਕੁ ਸੌ ਰੁਪਈਆ ਹੈਗਾ ਉਹ, ਪਰ ਮੈਂ ਰੱਖਿਆ ਤਾਂ ਹੋਰ ਕੰਮ ਨੂੰ ਆ ਉਹ।
ਤੇ ਪੰਜ ਸੌ ਨਾਲ ਕੀ ਕਰਾਂਗੇ ਆਪਾਂ? ਕੀ ਕਹਾਂਗੇ ਦੀਦੀ ਨੂੰ? ਪੰਜ ਸੌ ਦਾਂਗੇ ਸਾਨੂੰ?
ਚੱਲ ਕੋਈ ਨਹੀਂ, ਤੂੰ ਕਰਾ ਨਾ ਐਂ ਕਰ, ਪੰਜ ਸੌ ਰੁਪਈਆ ਦੇ ਦੀ।
ਹੂੰ। ਅੱਛਾ।
ਤੇ ਬਾਕੀ ਜਿਹੜਾ ਤੇਰੇ ਕੋਲ ਉਹ ਤੇਰਾ ਭਰਾ ਸੂਟ ਦੇ ਕੇ ਗਿਆ ਸੀ ਨਾ, ਤੇ ਉਹ ਸੂਟ ਦੇ ਦੀ।
ਹਾਂਜੀ। ਸੂਟ ਤਾਂ ਮੈਂ ਦੇ ਦੂੰਗੀ, ਤੇ ਪੰਜ ਸੌ ਰੁਪਏ ਤਾਂ ਦੀਦੀ ਨਾਲ ਬੋਲੂਗੀ, ਜੇ ਉਹਦੇ ਘਰ ਵਾਲਾ ਬੋਲਿਆ ਤੇ ਕੀ ਕਰਾਂਗੇ ਆਪਾਂ?
ਉਹ ਬਾਈ ਦੇ ਸੁਭਾਅ ਦਾ ਮੈਨੂੰ ਪਤਾ ਨਾਲੇ।
ਅੱਛਾ ਜੀ।
ਉਹ ਰੱਜੇ ਪੁੱਜੇ ਪਰਿਵਾਰ ਦੇ ਆ, ਉਹ ਆਪਣੇ ਪੰਜ ਸੌ ਰੁਪਏ ਦੇ ਕੋਈ ਭੁੱਖੇ ਬੈਠੇ ਆ ਉਹ।
ਪੰਜ ਸੌ ਦੇ ਭੁੱਖੇ ਤਾਂ ਨਹੀਂ, ਦੋ ਸਾਲਾਂ ਬਾਅਦ ਤਾਂ ਦੀਦੀ ਨੇ ਆਉਣਾ ਹੈਗਾ।
ਉਹ ਕੋਈ ਨਹੀਂ, ਐਂ ਕਰਦੇ ਆ ਨਾ, ਹੁਣ ਤੂੰ ਆ ਪੰਜ ਸੌ ਰੁਪਈਆ ਦੇ ਕੇ ਸੂਟ ਦੇ ਆਈਂ, ਦੋ ਮਹੀਨੇ ਬਾਅਦ ਆਪਾਂ ਚੱਲ ਵੜਾਂਗੇ ਤੇ ਨਾਲੇ ਤੂੰ ਸੂਟ ਦੇ ਆਈ ਚੰਗੇ ਤੇ ਨਾਲੇ ਪੈਸੇ ਦੇ ਆਈ।
ਹੂੰ।
ਉਹ ਆਉਂਦੇ ਹੀ ਹੋਣੇ ਹੁਣ। ਤੇ ਐਂ ਕਰ, ਤੂੰ ਤਿਆਰੀ ਕਰ ਲੈ ਫਿਰ।
ਠੀਕ ਆ। ਅੱਛਾ, ਮੈਂ ਤਿਆਰੀ ਕਰਦੀ ਹਾਂ ਫਿਰ ਹੌਲੀ ਹੌਲੀ।
ਹਾਂ।
ਉਹ ਇੱਥੇ ਵੀ ਨਾ ਉੱਥੋਂ ਵਾਲੀ ਬੇਇੱਜ਼ਤੀ ਕਰਾ ਦੇਣ, ਘਰੇ ਹੋਣ ਤਾਂ ਚੰਗਾ। ਲੈ ਪਹੁੰਚ ਗਏ। ਹੋਰ ਕਿਵੇਂ ਆ?
ਭੂਆ ਜੀ ਠੀਕ ਹੈ।
ਅਹ ਕਿਵੇਂ, ਸਕੂਲ ਨਹੀਂ ਗਿਆ ਅੱਜ?
ਨਹੀਂ, ਮੈਨੂੰ ਪਤਾ ਸੀ ਭੂਆ ਨੇ।
ਹਮ।
ਮੈਂ ਇੰਨੇ ਦਿਨਾਂ ਬਾਅਦ ਆਏ ਤੁਸੀਂ। ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਸਤਿ ਸ਼੍ਰੀ
ਠੀਕ ਪਰਿਵਾਰ, ਸੱਸ ਸਹੁਰਾ ਠੀਕ ਆ? ਹਾਂਜੀ ਹਾਂਜੀ। ਲੇਟ ਹੋ ਗਏ ਤੁਸੀਂ, ਸਵੇਰ ਦੇ ਦੇਖੀ ਜਾਂਦੇ ਤੈਨੂੰ ਆ ਤਾਂ ਸਕੂਲੇ ਨਹੀਂ ਗਿਆ ਅੱਜ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ। ਹੋਰ ਵਧੀਆ ਵਧੀਆ।
ਹੋਰ ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕਿਵੇਂ ਹੋ, ਠੀਕ ਹੋ?
ਹਾਂ ਬਾਈ, ਠੀਕ ਹੈ।
ਆ ਜਾਓ, ਅੰਦਰ ਹੀ ਬਹਿਨੇ ਬਾਈ ਜੀ।
ਰੱਖੜੀ ਬੰਨ੍ਹ ਲਾ।
ਮੈਨੂੰ ਪਰ ਚਾਹ ਪੀ ਲਾ ਫਿਰ।
ਉਹ ਨਹੀਂ ਭੈਣੇ, ਪਹਿਲਾਂ ਚਾਹ ਪੀ ਲਓ, ਕੋਈ ਨੀ।
ਫਿਰ ਬਾ ਕੋਈ ਨੀ,
ਨਹੀਂ, ਮੈਨੂੰ ਵੀ ਕਾਹਲ ਆ ਨਾ, ਫਿਰ ਜਾਣਾ ਗਾ।
ਨਹੀਂ ਨਹੀਂ, ਕੋਈ ਨਹੀਂ, ਰੋਟੀ ਖਾ ਕੇ ਜਾਇਓ ਵਧੀਆ।
ਰਾਤ ਰਹੀ ਅੱਜ।
ਨਹੀਂ, ਰਾਤ ਤਾਂ ਕਿੱਥੇ ਰਿਹਾ ਜਾਣਾ ਗਾ ਭਾਬੀ।
ਰਾਤ ਰਹਿਓ ਨਾਲੇ ਇੱਥੇ, ਕੋਈ ਨਹੀਂ, ਸਵੇਰੇ ਜਾ ਵੜਿਓ।
ਹਾਂ, ਨਹੀਂ, ਘਰੇ ਵੀਰੇ ਕੰਮ ਦਾ ਔਖਾ ਹੋ ਜਾਂਦਾ ਗਾ ਫਿਰ।
ਉਹ ਕੋਈ ਨਹੀਂ, ਮਾਸੀ ਮਾਸੜ ਹੈਗੇ ਤੇਰੇ, ਸਾਂਭ ਲੈਣਗੇ ਉਹ।
ਉਹਨਾਂ ਤੋਂ ਕਿੱਥੇ ਹੁੰਦਾ ਗਾ ਕੰਮ, ਉਹਨਾਂ ਹੁੰਦਾ ਨਹੀਂ ਹੁਣ, ਹੁਣ ਤਾਂ ਸਾਰਾ ਆਪਦੇ ਸਿਰ ਤੇ ਹੀ ਆ।
ਤੇ ਸਾਰਾ ਹੀ ਹੋ ਜਾਂਦਾ, ਕੋਈ ਨਹੀਂ, ਰਾਤ ਰਹਿ ਕੇ ਰਹੇ।
ਉਹ ਧਾਰਾਂ ਬਈ ਇਹਦੇ ਹੱਥ ਪਈਆਂ, ਮੱਝਾਂ ਮਿਲਦੀਆਂ ਨੇ।
ਉਹ ਕੋਈ ਨਹੀਂ, ਕੋਈ ਨੀ ਮਾਸੀ।
ਆ ਊਂ ਵੀ ਵੈਸੇ ਦੋ ਸਾਲਾਂ ਬਾਅਦ ਤੂੰ ਗੇੜਾ ਮਾਰਿਆ।
ਤਿਉਹਾਰ ਦਾ ਤਾਂ ਬਈ ਬਹਾਨਾ ਇਹ ਤਾਂ ਇੱਕ।